ਜਿਹੜਾ ਹੈਗਾ ਸਰਕਾਰ ਦੇ ਖਿਲਾਫ ਹੈ, ਕਿਹੜੀਆਂ ਮੰਗਾਂ ਜੀ?
ਅੱਜ ਪੰਜਾਬ ਦੇ ਵਿੱਚ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਨਿੱਤ ਦਿਨ ਪੰਜਾਬ ਦੇ ਵਿੱਚ ਕਤਲ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਔਰ ਉਸ ਦੇ ਨਾਲ ਹੀ ਜਿਹੜੇ ਡੀਜ਼ਲ ਪੈਟਰੋਲ ਦੇ ਰੇਟ ਹੈ ਵਧਾ ਕੇ ਲੋਕਾਂ ਦੇ ਉੱਤੇ ਵਾਧੂ ਬੋਝ ਪਾਇਆ ਜਾ ਰਿਹਾ। ਬਿਜਲੀ ਦੇ ਵਿੱਚ ਸਬਸਿਡੀ ਹੈ ਜਿਹੜੀ ਖਤਮ ਕਰਕੇ 1800 ਕਰੋੜ ਦਾ ਬੋਝ ਲੋਕਾਂ ਤੇ ਨਵਾਂ ਪਾਤਾ ਇਹਨਾਂ ਨੇ। ਬੱਸਾਂ ਦੇ ਕਿਰਾਏ ਵਧਾਤੇ ਹੈ। ਇਹ ਸਾਰੀਆਂ ਗੱਲਾਂ ਤੋਂ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ ਅੱਜ ਦਾ ਜਿਹੜਾ ਧਰਨਾ ਹੈ ਫਿਰੋਜ਼ਪੁਰ ਦੀ ਸਮੁੱਚੀ ਜ਼ਿਲ੍ਹੇ ਦੀ ਅਕਾਲੀ ਲੀਡਰਸ਼ਿਪ ਨੇ ਲਾਇਆ ਸੀਗਾ, ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ, ਪੰਜਾਬ ਦੀ ਨਿਕੰਮੀ ਸਰਕਾਰ ਦੇ ਕੰਨਾਂ ਤੱਕ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਹੁੰਚਾਇਆ ਜਾ ਸਕੇ।
ਜਿੰਦੂ ਜੀ, ਅੱਜ ਇੱਥੇ ਧਰਨਾ ਜਿਹੜੇ ਮੰਗਾਂ ਨੂੰ ਲੈ ਕੇ ਤੁਸੀਂ ਲਾਇਆ, ਉਹ ਹਾਲਾਤ ਅੱਜ ਕੀ ਨੇ ਫਿਰੋਜ਼ਪੁਰ ਦੇ ਮੌਜੂਦਾ? ਵਿਧਾਇਕ ਵੀ ਨੇ ਅੱਜ ਮੌਜੂਦਾ ਸਰਕਾਰ ਦੇ।
ਫਿਰੋਜ਼ਪੁਰ ਦੇ ਹਾਲਾਤ ਦੀ ਗੱਲ ਕਰੀਏ ਤੇ ਸਾਡੇ ਤੋਂ ਜ਼ਿਆਦਾ ਤੁਸੀਂ ਬਿਹਤਰ ਜਾਣਦੇ ਹੋ ਕਿ ਫਿਰੋਜ਼ਪੁਰ ਦੇ ਵਿੱਚ ਸ਼ਹਿਰ ਛਾਉਣੀ ਦੇ ਵਿੱਚ ਮੇਰੇ ਖਿਆਲ ਰੋਜ਼ ਹੀ ਗੋਲੀ ਚੱਲਦੀ ਹੈ ਤੇ ਤਿੰਨ ਤਿੰਨ ਕਤਲ ਹੁੰਦੇ ਨੇ। ਇਹ ਉਹ ਸਰਕਾਰ ਹੈ ਜਿਹੜੀ ਝੂਠ ਮਾਰ ਕੇ ਸਰਕਾਰ ਆਈ ਸੀ, ਆਮ ਲੋਕਾਂ ਦੀ ਸਰਕਾਰ ਇਹ ਦੱਸਦੇ ਸੀ, ਲੇਕਿਨ ਜੋ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਬੋਝ ਪਾਇਆ, ਡੀਜ਼ਲ ਦੇ ਰੇਟ, ਪੈਟਰੋਲ ਦੇ ਰੇਟ, ਬਿਜਲੀ ਦੇ ਰੇਟ, ਬੱਸਾਂ ਦਾ ਕਿਰਾਇਆ, ਜੋ ਲੋਕਾਂ ਦੇ ਲੋਕ ਮਾਰੂ ਨੀਤੀਆਂ ਜੋ ਇਹਨਾਂ ਨੇ ਪਾਈਆਂ ਬਣਾਈਆਂ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ।
ਵਰਮਾ ਸਾਹਿਬ, ਤੁਹਾਡਾ ਹਲਕਾ ਫਿਰੋਜ਼ਪੁਰ ਸ਼ਹਿਰੀ, ਕਿੱਡਾ ਵੱਡਾ ਕਾਂਡ ਹੁੰਦਾ ਹੈਗਾ, ਲਗਾਤਾਰ ਗੋਲੀਬਾਰੀ ਚੱਲਦੀ ਹੈਗੀ ਹੈ। ਇਹ ਬਦਲਾਅ ਵਾਲੇ ਕਹਿੰਦੇ ਸੀ, ਕਹਿੰਦੇ ਸਾਡੀ ਸਰਕਾਰ ਆ ਗਈ ਬਦਲਾਅ ਆਊਗਾ, ਤੇ ਕਿੰਨਾ ਕੁ ਬਦਲਾਅ ਲੱਗ ਰਿਹਾ?
ਬਦਲਾਅ ਤਾਂ ਕਿਹੜਾ, ਅਗਲੇ ਪਹਿਲਾਂ ਤਾਂ ਪਿਛਲੇ ਸਮੇਂ ਨੂੰ ਰੋਂਦੇ ਸੀਗੇ, ਹੁਣ ਜਿਹੜਾ ਆ ਗਈ ਸਰਕਾਰ ਨਵੀਂ, ਇਹਨੇ ਤਾਂ ਆ ਕੇ ਹੱਦ ਹੀ ਮੁਕਾਤੀ। ਅੱਜ ਇੱਕ ਗੋਲੀ ਨਹੀਂ, ਤੁਸੀਂ ਇੱਕ ਕਾਂਡ ਦੀ ਗੱਲ ਨਾ ਕਰੋ, ਕੋਈ ਦਿਨ ਹੀ ਨਾਗਾ ਹੈ ਨਹੀਂ। ਸਾਡੇ ਆੜ੍ਹਤੀਆ ਸੀ ਇੱਥੇ ਪਿੰਡ ਦੇ ਵਿੱਚ, ਉਹਦੇ ਤੇ ਗੋਲੀ ਘਰ ਦੇ ਵਿੱਚ ਆ ਕੇ ਮਾਰ ਗਏ, ਤਿੰਨ ਬੰਦੇ ਉਹ ਮਾਰ ਗਏ। ਉਹ ਅਫਸਰਾਂ ਨੂੰ ਮੈਨੂੰ ਬੜੀ ਦੇਰ ਹੋ ਗਈ ਰੋਂਦਿਆਂ ਨੂੰ, ਬੜੀ ਦੇਰ ਮੈਂ ਹਰ ਸਟੇਜ ਤੇ ਇਹ ਗੱਲ ਬੋਲਣਾ, ਇੱਥੇ ਐਡੇ ਮਾੜੇ ਹਾਲਾਤ ਨੇ। ਇੱਕ ਟਰਾਲਾ ਵੱਡਾ, ਅੱਜ ਪੁਲਿਸ ਚਾਹਵੇ ਇੱਕ ਟਰਾਲਾ ਵੱਡਾ ਇਕੱਲਾ ਅਸਲੇ 2 ਨੰਬਰ ਦਾ ਅਸਲਾ ਇੱਥੇ ਇਕੱਠਾ ਕਰ ਸਕਦੀ ਫਿਰੋਜ਼ਪੁਰ ਦੇ ਵਿੱਚ, ਘੋੜਾ ਟਰਾਲਾ ਵੱਡਾ, ਤੇ ਪਰ ਕਿਸੇ ਤੇ ਕਿਸੇ ਕੋਲ ਪੁਲਿਸ ਨਾਲੋਂ ਵੱਧ ਅਸਲਾ।
ਵੱਡਾ ਘੋੜਾ ਟਰਾਲਾ, ਇੰਨਾ ਅਸਲਾ ਤਾਂ ਸ਼ਾਇਦ ਪੁਲਿਸ ਕੋਲੇ ਨਹੀਂ ਹੋਣਾ।
ਦੇਖੋ ਜਿਹੜਾ ਹੁਣ ਗੋਲੀ ਵੀ ਚੱਲੀ, ਉਹਨਾਂ ਤੇ ਗੋਲੀ ਚੱਲੀ, ਜਿਹੜੇ ਤਿੰਨ ਜਣੇ ਮਾਰੇ ਗਏ ਉਹਨਾਂ ਤੇ ਇੰਪੋਰਟਡ ਅਸਲੇ ਨਾਲ ਗੋਲੀਆਂ ਚੱਲੀਆਂ, 50-60 ਦੇ ਉੱਪਰ ਰੌਂਦ ਹੋਏ ਮਿੰਟਾਂ ਦੇ ਵਿੱਚ। ਕੋਈ ਆਟੋਮੈਟਿਕ ਅਸਲੇ ਸੀ ਬਹੁਤ ਵਧੀਆ, ਕੋਈ ਜਾਲੀ ਅਸਲੇ ਨਹੀਂ ਸੀ ਇੱਥੋਂ ਵਾਲੇ। ਤੇ ਕਈ ਸਰਕਾਰ ਤੇ ਅਸਰ ਨਹੀਂ, ਕੋਈ ਅਫਸਰਾਂ ਤੇ ਅਸਰ ਨਹੀਂ ਕਰਨਾ। ਤੇ ਮੈਂ ਤਾਂ ਬੜੀ ਵਾਰੀ ਬੇਨਤੀ ਕਰ ਚੁੱਕਾ, ਇਹ ਚੀਜ਼ ਨੂੰ ਨੱਥ ਪਾਈ ਜਾਵੇ, ਜਿਹੜਾ ਅਸਲਾ ਸਾਰਾ ਇਹ ਖਤਮ ਤਾਂ ਉਹ ਸਾਰਾ ਅਸਲਾ ਬਰਾਮਦ ਕਰੋ, ਸਾਰਾ ਕੁਝ ਸਰਕਾਰ ਕਰਨਾ ਚਾਹਵੇ ਸਭ ਕੁਝ ਕਰ ਸਕਦੀ।
ਕੱਲ ਬਾਦਲ ਵੱਲੋਂ ਧਰਨਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਲਗਾਇਆ ਗਿਆ ਸੀ, ਵੱਖ-ਵੱਖ ਲਾਅ ਆਰਡਰ ਦੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਕੀ ਕੁਝ ਕੀਤਾ ਜਾ ਰਿਹਾ ਪੂਰਾ ਜਿਹੜਾ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੀ ਜਿਹੜੀ ਹੈਗਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਕੱਠੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਕੱਠੇ ਹੋਏ, ਸਾਰੇ ਜਿੰਨੇ ਅੱਜ ਵਰਕਰ ਇੱਥੇ ਇਕੱਠੇ ਹੋਣ ਤੋਂ ਬਾਅਦ ਅੱਜ ਇਹਨਾਂ ਲੋਕਾਂ ਵੱਲੋਂ ਇਹ ਧਰਨਾ ਜਿਹੜਾ ਇਸ ਗੱਲ ਤੋਂ ਲਗਾਇਆ ਗਿਆ, ਲਾਅ ਆਰਡਰ ਦੀ ਸਥਿਤੀ ਗੱਲ ਹੋਈ ਤਾਂ ਫਿਰੋਜ਼ਪੁਰ ਦੇ ਵਿੱਚ ਜਿਹੜੀ ਕਤਲੇਆਮ ਲਗਾਤਾਰ ਹੋ ਰਹੀ ਹੈ, ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਉਹਨਾਂ ਗੋਲੀਆਂ ਦੇ ਸਬੰਧ ਦੇ ਵਿੱਚ ਮਾਂਟੂ ਹੋਰਾਂ ਨੇ ਅੱਜ ਬੜੀ ਵੱਡੀ ਗੱਲ ਇੱਕ ਕਹਿ ਦਿੱਤੀ ਹੈਗੀ ਹੈ। ਕਹਿੰਦੇ ਪੁਲਿਸ ਦੇ ਕੋਲ ਓਨੇ ਹਥਿਆਰ ਨਹੀਂ ਹੈਗੇ ਜਿੰਨੇ ਹਥਿਆਰ ਇੱਥੇ ਨਜਾਇਜ਼ ਹੈਗੇ ਆ, ਜਿੰਨੇ ਹਥਿਆਰ ਅੱਜ ਇੱਥੇ ਨਜਾਇਜ਼ ਹੈਗੇ ਆ। ਟਰੱਕ ਭਰੇ, ਟਰਾਲੇ ਭਰਿਆਂ ਦੀ ਗੱਲ ਕਹਿ ਦਿੱਤੀ ਹੈ ਮਾਂਟੂ ਹੋਰਾਂ ਨੇ ਕਿ ਫਿਰੋਜ਼ਪੁਰ ਵਿੱਚ ਨਜਾਇਜ਼ ਹਥਿਆਰ ਜਿੰਨੇ ਵੀ ਲੈ ਜਾ ਸਕਦੇ ਆ, ਇੰਪੋਰਟਡ ਹਥਿਆਰਾਂ ਦੀ ਵੀ ਗੱਲ ਹੋਈ। ਧਰਨਾ ਲਗਾਇਆ ਗਿਆ, ਲਾਅ ਆਰਡਰ ਦੀ ਸਥਿਤੀ ਨੂੰ ਲੈ ਕੇ ਲਗਾਇਆ ਗਿਆ ਤੇ ਫਿਰੋਜ਼ਪੁਰ ਦੇ ਵਿੱਚ ਅੱਜ ਅਕਾਲੀ ਦਲ ਦੇ ਵਰਕਰ ਇੱਥੇ ਇਕੱਠੇ ਹੋਏ, ਜਿਸ ਦੇ ਵਿੱਚ ਹਲਕਾ GURUHARSAHAI ਤੋਂ ਸਰਦਾਰ ਵਰਦੇਵ ਸਿੰਘ ਮਾਨ ਹੋਰੀ ਤੇ ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਰੋਹਿਤ ਕੁਮਾਰ ਮਾਂਟੂ ਤੇ ਫਿਰੋਜ਼ਪੁਰ ਦਿਹਾਤੀ ਤੋਂ ਜੋਗਿੰਦਰ ਸਿੰਘ ਜਿੰਦੂ ਹੋਰੀ, ਉਹਨਾਂ ਦੇ ਪੂਰੇ ਵਰਕਰ ਜਿਹੜੇ ਆ, ਅੱਜ ਉਹਨਾਂ ਵਰਕਰਾਂ ਨੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਅੱਜ ਦਾ ਧਰਨਾ ਸਰਕਾਰ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਫਿਰੋਜ਼ਪੁਰ ਲਾਇਆ ਗਿਆ। ਕੈਮਰਾ ਪਰਸਨ ਗੁਰਮੀਤ ਦੇ ਨਾਲ ਮੈਂ ਸਤਪਾਲ ਸਿੰਘ, ਫਿਰੋਜ਼ਪੁਰ।